ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੁੱਲਾਪੁਰ ਪਹੁੰਚੇ ਹੋਏ ਆ ਬੱਕਰੀਆਂ ਦੀ ਮੰਡੀ ਤੇ। ਅੱਜ ਬਹੁਤ ਜ਼ਿਆਦਾ ਠੰਡ ਸੀ ਤੇ ਠੰਡ ਦੇ ਵਿੱਚ ਜਾਨਵਰ ਸੁੰਗੜੇ ਸੁੰਗੜੇ ਜਿਹੇ ਪਏ ਨੇ ਵਿਚਾਰੇ ਹੈਂ। ਚੰਗੀ ਤਰ੍ਹਾਂ ਉੱਭਰਦਾ ਜਾਨਵਰ ਨਹੀਂ ਦਿੰਦਾ ਹੈਗਾ। ਜਿਹੜਾ ਜਾਨਵਰ 38 ਇੰਚ ਦਾ ਉਹ 2 ਇੰਚ ਥੱਲੇ ਨੂੰ ਹੀ ਲੱਗਦਾ ਹੈਗਾ। ਜੋ ਸਾਰੇ ਤਰ੍ਹਾਂ ਦੇ ਬੱਕਰੇ ਬੱਕਰੀਆਂ ਦਿਖਾਉਣਗੇ ਅੱਜ ਆਪਾਂ ਤੁਹਾਨੂੰ।
ਲਾਲ ਹੀ ਵੇਖ ਲਓ, ਪੱਟ ਦੇਖ ਲਓ।
ਆਹ ਆਹ ਬੱਕਰੀ ਦੇ ਨਾਲ ਦੋ ਮੇਮਣੇ ਨੇ।
ਪੱਟ
ਕੀ ਹਾਲ ਆ ਬਾਈ? ਕੈ ਮੇਮਣੇ ਨੇ ਬੱਕਰੀ ਦੇ ਨਾਲ?
ਠੀਕ ਹੈ ਜੀ।
ਦੋ ਦੋ ਇਸੇ ਦੇ ਨੇ, ਜਮਾਂ ਪੱਕੀ ਗੱਲ ਆ।
ਇੱਕ ਪੱਠ, ਇੱਕ ਬੱਕਰਾ, ਦੋ ਮੇਮਣੇ ਇਹਦੇ ਹੀ ਆ ਦੋਨੇ ਹੀ। ਪੱਕੀ ਗੱਲ ਹੈ ਜੀ।
ਕਿਆ ਮੁੱਲ ਕੀਤਾ ਇਹਦਾ?
ਇਹ 28,000 ਰੁਪਏ।
ਠੰਡ ਬਾਹਲੀ ਕੰਬੀ ਜਾਂਦੀ ਹੈ ਨਾ।
ਠੰਡ ਬਾਹਲੀ ਹੈ ਨਾ ਫਿਰ ਦੇਖ ਮੌਸਮ।
ਸਹੀ ਗੱਲ ਆ। ਮੇਮਣੇ ਵੀ ਇਕੱਠੇ ਹੋਏ ਖੜੇ ਨੇ ਨਾ।
ਹੋਰ
ਸਹੀ ਗੱਲ ਆ। ਦੂਜੇ ਸੂਏ ਆ ਕਿ ਤੀਜੇ?
ਇਹ ਦੂਜੇ ਆ।
ਦੂਜੇ ਆ, ਠੀਕ ਹੈ।
ਹਾਂ, ਦੂਜੇ ਆ।
ਕੀ ਮੁੱਲ ਲੱਗ ਗਿਆ?
ਇਹ 20,000 ਰੁਪਏ ਲੱਗਿਆ।
ਕਿੰਨੇ ਤੱਕ ਦੇਣੀ ਹੈ ਫਿਰ?
ਛੱਡ ਦੇ 25 ਦੀ।
25 ਦੀ ਛੱਡ ਦੋਗੇ?
ਹਾਂ,
ਦੋ ਮੇਮਣੇ ਪੱਠ ਤੇ ਬੱਕਰਾ ਹੋ ਗਏ, ਡੇਢ ਡੇਢ ਮਹੀਨੇ ਦੇ ਬੱਕਰੇ।
ਆਉਣਗੇ ਬਾਈ, ਚੁੰਗਦੇ ਆ ਜੀ।
ਅੱਛਾ ਆ ਲੈ। ਕਿੰਨੇ ਮੰਗਿਆ?
28,000 ਮੰਗਿਆ।
28,000। ਲੈ 28,000 ਮੰਗਦਾਗਾ। ਥਣਾਂ 'ਚ ਤਾਂ ਨਹੀਂ ਨੁਕਸ ਹੈਗਾ?
ਇਹ ਪੌਰਾ ਹੀ ਸਾਲ ਨੇ।
ਖੋਲ ਕੇ ਦਿਖਾ।
ਆ ਲਓ ਜੀ,
ਲੈ
ਆ ਲਓ, ਆ ਫੜੀ ਫੜੀ ਬੱਚੇ ਬੱਚੇ ਹੁਣ।
ਆ ਲੈ, ਥਣ ਸਹੀ ਨੇਗੇ ਨਾ?
ਸਹੀ ਹੈ ਜੀ, ਸਹੀ, ਗਰੰਟੀ ਆ ਪੂਰੇ ਪੂਰੇ।
ਰਜਾਉਂਦੀ ਆ ਮੇਮਣੇ ਤਾਂ ਪੂਰੇ। ਸਹੀ ਗੱਲ ਆ। ਦੇਖਣ ਨੂੰ ਦੇਸੀ ਆ, ਮੇਮਣੇ ਪੂਰੇ ਰਜਾਉਂਦੀ ਆ ਨਾ।
ਹਾਂ, ਮੈਂ ਆਪਣੇ ਪੂਰੇ ਪੂਰਾ।
ਸਹੀ, ਕੱਦ ਕਾਠ ਵੀ ਪੂਰਾ ਨਾ। ਸਹੀ ਗੱਲ। ਚੱਲ ਠੀਕ ਆ ਬਾਈ, ਓਕੇ।
ਚੱਲ ਠੀਕ ਆ ਬਾਈ।
ਆਜੋ ਹੋਰ ਚੱਲਦੇ ਆ, ਤੁਹਾਨੂੰ ਦਿਖਾ ਦਾਂਗੇ ਬੱਕਰੀਆਂ ਤੁਹਾਡੀਆਂ ਨੇ ਬਾਈ। ਆਜੋ ਆਜੋ ਬਾਈ। ਲੈ ਕੀ ਹਾਲ ਆ ਬਾਈ ਜੀ?
ਠੀਕ ਹੈ ਵੀਰ ਜੀ।
ਆ ਕਿਹੜਾ ਪਿੰਡ ਆ ਵੀਰੇ?
ਮੇਰਾ ਪਿੰਡ ਮੱਦੋਗੇ ਜੀ।
ਮੱਦੋਗੇ।
ਹਾਂਜੀ, ਮੋਗਾ ਮੋਗਾ ਮੋਗਾ।
ਇਹ ਕਿਹੜੇ ਜ਼ਿਲ੍ਹਾ? ਮੋਗਾ। ਕਿੰਨੀਆਂ ਬੱਕਰੀਆਂ ਲਿਆ ਵੀਰੇ?
ਮੈਂ ਤਿੰਨ ਲਿਆਂਦੀਆਂ ਜੀ।
ਤਿੰਨ ਆ?
ਹਾਂ, ਤਿੰਨ ਕਿਸੇ ਦੀਆਂ, ਸੱਤ ਕਿਸੇ ਦੀਆਂ।
ਤਿੰਨ ਕਿ ਠੀਕ ਹੈ।
ਹਾਂਜੀ, ਸਾਡੀਆਂ ਆਹ ਜਿਹੜੀਆਂ ਜੀ ਵੱਡੀਆਂ ਤਿੰਨ।
ਤੁਹਾਡੀਆਂ ਕਿਹੜੀਆਂ? ਆਹ ਵੱਡੀਆਂ ਤਿੰਨ।
ਹਾਂਜੀ,
ਕੀ ਮੁੱਲ ਦੀਆਂ ਨੇ ਇਹ ਭਾਅ ਦੀਆਂ?
ਇਹ ਮੁੱਲ ਮੰਗਣ ਨੂੰ ਤਾਂ ਵੀ ਜੀ ਅਸੀਂ 70,000 ਰੁਪਇਆ ਮੰਗਦੇ ਇਹਨਾਂ ਦਾ, ਤਿੰਨਾਂ ਦਾ।
ਤਿੰਨਾਂ ਦਾ। ਠੀਕ ਹੈ। ਵਪਾਰੀਓ?
ਨਹੀਂ ਜੀ, ਅਸੀਂ ਆਪ ਮਾਲ ਚਾਰਦੇ ਹਾਂ।
ਮਾਲ ਪਾਲੀਓ ਛੇੜੂ।
ਹਾਂਜੀ ਹਾਂਜੀ ਹਾਂਜੀ, ਛੇੜੂ।
ਠੀਕ ਹੈ। ਤੇ ਗੱਭਣਾ ਨਹੀਂ ਹੈ ਬਾਈ?
ਇਹਨਾਂ ਚੋਂ ਇੱਕ ਸੂਈ ਆ, ਇੱਕ ਗੱਭਣ ਆ, ਇੱਕ ਫੰਡਰ, ਇੱਕ ਬੱਚਾ ਸਿੱਟ ਗਿਆ।
ਬੱਚਾ ਵੀ ਦੇਵੋਗੇ ਕੋਈ ਨਾਲ?
ਹਾਂ, ਦੋ ਬੱਚੇ ਆ ਜੀ।
ਦੋ ਬੱਚੇ ਇੱਕ ਬੱਕਰੀ ਨਾਲ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਆਹਾ ਇਹ ਗੱਭਣਾ ਗੀ, ਇੱਕ ਫੰਡਰ ਆ ਉਹ।
ਇਹ ਗੱਭਣ ਆ ਜੀ। ਹਾਂਜੀ, ਉਹ ਫੰਡਰ ਆ। ਹਾਂ, ਉਹ ਸੂਈ ਹੋਈ ਆ, ਉਹ ਸੂਈ ਹੋਈ ਆ, ਦੋ ਬੱਚੇ ਆ ਜੀ।
ਠੀਕ ਹੈ, ਠੀਕ ਹੈ। ਵਿਕਿਆ ਨਹੀਂ ਕੋਈ ਹਾਲ?
ਨਹੀਂ ਜੀ, ਹਜੇ ਕੋਈ ਨਹੀਂ।
ਠੀਕ ਹੈ। ਠੰਡ 'ਚ ਵਾਹਵਾ ਔਖੇ ਹੋਣਾ ਨਾ ਬਈ।
ਬਹੁਤ ਔਖਾ ਬਾਈ, ਬਹੁਤ ਔਖਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਮਾਲ ਸਾਂਭਣਾ ਕਿੰਨਾ ਕੁ ਔਖਾ ਠੰਡ 'ਚ?
ਉਹ ਧੀਆਂ ਪੁੱਤਾਂ ਨਾਲ ਬਸ ਸਾਂਭਣਾ ਔਖਾ ਯਾਰ, ਗੱਲਬਾਤ ਹੈ।
ਅੱਛਾ
ਹਜੇ ਬੱਚਿਆਂ ਨੂੰ ਤਾਂ ਘੂਰ ਘੱਪ ਕੇ ਪਾ ਵੀ ਦਉਂਗੇ
ਨਹੀਂ, ਜਿਵੇਂ ਐਡਾ ਜਾਨਵਰ ਵੀ ਪਾਲਣਾ ਔਖਾ, ਜਿਹੜਾ ਵਾਹਵਾ ਛੋਟਾ ਹੁੰਦਾ ਉਹਨੂੰ ਕਿਵੇਂ ਸਾਂਭਦੇ ਹੋ ਫਿਰ?
ਉਹਨੂੰ ਬਾਈ ਜੀ ਬੱਲ ਬੁੱਲ ਲਾ ਕੇ, ਨਿਗਾਹ ਦੇ ਕੇ, ਥੱਲੇ ਗਿੱਲਾ ਸੁੱਕਾ ਕਰਕੇ ਉਹਦਾ ਸਾਰਾ ਕੁਛ।
ਅੱਛਾ, ਜਿਹੜਾ 100 ਵਾਟ ਵਾਲਾ ਬੱਲਮ ਆ ਉਹਦੇ ਨਾਲ ਨਿਗਾਹ ਦੇਣੀ ਆ, ਫਿਰ ਬਚ ਜਾਂਦੇ ਨੇਗੇ।
ਹਾਂਜੀ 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 ਹਾਂਜੀ, ਉਹਦੇ ਨਾਲ ਨਿਗਾਹ ਦੇਣੀ ਉਹਨੂੰ ਗੱਲਬਾਤ। ਹਾਂਜੀ, ਖੁੱਸਣਾ
ਮੇਮਣੇ ਨੂੰ ਵੱਧੋ ਵੱਧ ਕਿੰਨੇ ਕੁ ਦਿਨ ਔਖਾ ਰਹਿੰਦਾ ਗਾ ਸਰਦੀ 'ਚ?
ਸਰਦੀ ਤਾਂ ਤਕਰੀਬਨ ਤਕਰੀਬਨ ਸਾਰੀ ਸਰਦੀ ਔਖਾ ਰਹਿੰਦਾ ਇਹ।
ਅੱਛਾ,
ਹਾਂਜੀ, ਪਰ ਦੇਖਭਾਲ ਜ਼ਿਆਦਾ ਕਰਨੀ ਪੈਂਦੀ ਆ ਸਰਦੀ ਦੇ ਵਿੱਚ ਤਾਂ।
ਜ਼ਿਆਦਾ ਬਚ ਤਾਂ ਜਾਂਦੇ ਨੇ, ਕੋਈ ਮਰਨ ਦਾ ਡਰ ਤਾਂ ਨਹੀਂ ਸਰਦੀ 'ਚ?
ਮਰ ਵੀ ਜਾਂਦੇ ਆ ਬਾਈ ਬੱਚੇ, ਇਹ ਨਹੀਂ ਕਿ ਹਾਂਜੀ, ਸਰਦੀ ਦੇ ਮਰ ਵੀ ਜਾਂਦੇ ਆ।
ਹਾਂ, ਸਹੀ ਆ।
ਹੁਣ ਦੋ ਬੱਚੇ ਸਾਡੇ ਮਿੱਧ ਕੇ ਹੀ ਮਾਰਤੇ ਸਰਦੀ ਦੇ ਵਿੱਚ ਉਹਨਾਂ ਬੱਕਰੀਆਂ ਨੇ।
ਮੈਂ ਬੱਕਰੀਆਂ ਨੇ। ਠੀਕ ਹੈ,
ਹੁਣ ਜੇ ਪਾਸੇ ਛੱਡਦੇ ਸੀ ਤਾਂ ਊਂ ਠੰਡ ਨਾਲ ਮਰਦੇ ਸੀਗੇ, ਉਹ ਜੇ ਵਿੱਚ ਛੱਡਦੇ ਸੀ ਇਹ ਤੇ ਮਿੱਧ ਕੇ ਮਾਰਤੇ ਹੁਣ।
ਠੀਕ ਹੈ, ਮਿੱਧ ਕੇ ਮਾਰਦੇ ਵੀ ਦੋਵੇਂ ਪਾਸੇ ਫਸਿਆ ਪਿਆ ਬੰਦਾ।
ਹਾਂਜੀ, ਦੋਵੇਂ ਪਾਸੇ ਫਸ ਗਏ ਜੀ।
ਸਹੀ ਗੱਲ ਆ, ਇਹ ਹੁੰਦਾਗਾ।
ਹਾਂਜੀ,
ਮੁੱਲ 70,000 ਮੰਗਿਆ, ਲੱਗਿਆ ਕੀ ਹੈ ਵੈਸੇ?
ਲੱਗਾ ਤੇ ਹਜੇ ਜੀ 55 ਹੀ ਲੱਗਾ ਇਹ ਤਾਂ।
ਆਹ ਬੱਕਰੀ 'ਚ ਮੈਨੂੰ ਐਂ ਲੱਗਦਾ ਮੈਂ ਤੁਰਨ 'ਚ ਆ ਜਾਂ ਕੋਈ ਗੱਲਬਾਤ ਹੁੰਦੀ ਹੈ, ਊਂ ਖੜਨ 'ਚ ਇਹੀ ਜੀ ਆ।
ਨਹੀਂ ਨਹੀਂ ਨਹੀਂ, ਕੋਈ ਪ੍ਰੋਬਲਮ ਨਹੀਂ। ਹਾਂਜੀ ਹਾਂਜੀ ਹਾਂਜੀ, ਖਾਣ ਚ ਨਹੀਂ ਨਹੀਂ, ਬੁੱਢੀ ਨਹੀਂ ਕੋਈ।
ਬੁੱਢੀ ਤਾਂ ਨਹੀਂ ਕੋਈ? ਠੀਕ ਹੈ, ਇਹਦੇ ਨਾਲ ਐ।
ਹਾਂਜੀ, ਦੁੱਧ ਠੀਕ ਹੈ ਜੀ।
ਦੁੱਧ ਕਿਵੇਂ ਆ ਇਹਦੇ ਥੱਲੇ? ਰਜਾਉਂਦੀ ਮੇਮਣੇ ਪੂਰੇ?
ਹਾਂਜੀ ਹਾਂਜੀ ਹਾਂਜੀ, ਫੁੱਲ।
ਠੀਕ ਹੈ। ਆ ਲੈ ਬੱਕਰੀਆਂ। ਤੇਰਾ ਕੀ ਆ ਬਾਈ? ਤੇਰੀਆਂ ਵੀ ਇਹੀ ਨੇ? ਹਾਂਜੀ, ਤੁਹਾਡੇ ਨਾਲ ਹੀ ਹੈਗਾ।
ਮੇਰੇ ਨਾਲ ਹੀ ਆ, ਮੇਰੇ ਨਾਲ ਹੀ ਆ ਜੀ।
ਕਿਆ ਬਾਤ ਹੈ। ਠੀਕ ਹੈ ਬਾਈ, ਹਾਂ ਮੱਦੋ ਵਾਲਿਓ।
ਓਕੇ ਓਕੇ ਵੀਰ ਜੀ।
ਓਕੇ, ਆ ਜਾਓ। ਕੀ ਹਾਲ ਆ ਬਾਈ?
ਠੀਕ ਹੈ।
ਅੱਛਾ, ਕਿੰਨੇ ਪੈਸੇ ਮੰਗਦਾ ਮੇਮਣੇ ਦੇ?
5000।
ਹੈ ਬੱਕਰਾ ਗਾ?
5। ਹਾਂ।
ਬੱਕਰਾ ਕਾ ਪਾਠਾ?
ਬੱਕਰਾ।
ਕਿੰਨੇ ਰੁਪਏ ਲੱਗੇ?
ਹੈ?
ਕਿੰਨੇ ਰੁਪਏ ਲੱਗੇ?
4500।
4500 ਲੱਗ ਗਿਆ? ਗੱਪ ਕਿਉਂ ਮਾਰੀ ਜਾਂਦਾ? 5000 ਤਾਂ ਮੰਗਦਾ ਬਾਈ ਤੂੰ, 4500 ਇੱਕੋ ਝਟਕੇ ਚ ਲੱਗ ਗਿਆ। 4500 ਦਾ ਦੇਣਾ ਹੋਊਗਾ। ਚੱਲ ਬਾਈ ਠੀਕ ਆ, 5000 ਮੁੱਲ ਕਰਿਆ ਬਾਈ ਨੇ, ਜਵਾਕ ਨੇ, ਛੋਟੇ ਨੇ।
ਓਏ
ਕੀ ਹਾਲ ਆ ਬਾਈ? ਆ ਜਾਓ ਕਰਾਂ, ਆ ਜਾਓ, ਆ ਜਾ ਬਾਈ ਕਰਾਂ। ਕੀ ਆ?
ਕਰ ਗੱਲ ਆ ਬਾਈ ਦੇ ਨਾਲ ਆ।
ਆ ਕਿਹਦਾ ਨਗ ਨੇ ਬਾਈ? ਠੀਕ ਆ, ਬੱਕਰੇ ਨੇ।
ਓਏ ਰਾਜੇ ਥੱਲੇ ਉਤਰ।
ਲੈ ਇਹ ਜਿਵੇਂ ਆਪਣਾ ਕਹਿੰਦੇ ਵੀ ਹਰ ਤਰ੍ਹਾਂ ਦਾ ਮਾਲ ਮਿਲ ਜਾਂਦਾ ਹੈਗਾ ਬਰੀਡ ਦੇ ਨਾਲ ਨਾਲ, ਜਿਵੇਂ ਕਾਟੂ ਮਾਲ ਵੀ ਹੈਗਾ ਗਾ।
ਕਾਟੂ ਕਾਟੂ ਵੀ।
ਠੀਕ ਹੈ, ਅੱਜ ਮੈਂ ਸੋਚਿਆ ਵੀ ਠੰਡ ਦਾ ਮੌਸਮ ਆ, ਵੀ ਸਾਰੇ ਤਰ੍ਹਾਂ ਦੇ ਨਾਗ ਦਿਖਾ ਦਿਆਂ ਤੁਹਾਨੂੰ। ਆ ਸਾਰੇ ਤਰ੍ਹਾਂ ਦੇ ਨਾਗ ਹੀ ਨੇਗੇ। ਇਹ ਆ ਗਏ ਆਪਣਾ ਕਟਿੰਗ ਵਾਲਾ ਮਾਲ ਜਿਹਨੂੰ ਆਪਾਂ ਕਹਿੰਦੇ ਆਂਗੇ, ਉਹ ਆ। ਮੈਨੂੰ ਲੱਗਦਾ 8 8 9 9 10 10 ਮਹੀਨਿਆਂ ਦੇ ਮੇਮਣੇ ਹੋਣਗੇ, ਬੱਕਰੇ ਹੋਣਗੇ ਨਾ ਬਾਈ। ਕੀ ਮੁੱਲ ਦਾ ਕਰਿਆ ਗਿਆ ਇਹਨਾਂ ਦਾ?
ਹਾਂ, ਇੰਨੇ ਇਹਨਾਂ ਦਾ 10-10 ਹਜ਼ਾਰ ਰੁਪਈਆ ਕੀਤਾ।
10-10 ਹਜ਼ਾਰ ਕਰਿਆ।
ਹਾਂ, ਮੁੱਲ ਇਹਨਾਂ ਦਾ ਲੱਗ ਗਿਆ 8-8 ਹਜ਼ਾਰ ਰੁਪਈਆ ਲੱਗ ਗਿਆ।
ਕੀ ਕੀ ਮੁੱਲ ਲੱਗ ਗਿਆ ਫਿਰ? ਦਿੱਤੇ ਨਹੀਂ ਕਿ ਤੁਸੀਂ?
ਨਾ।
ਕਿਉਂ?
ਨਹੀਂ ਬਾਈ ਕਹਿੰਦਾ ਨਹੀਂ ਦੇਣਗੇ ਬਾਈ, ਇਹਦੇ ਆ ਬਾਈ ਦੇ, ਮੇਰੇ ਨਹੀਂ ਹੈ।
ਅੱਛਾ, ਹਲੇ ਘੱਟ ਲੱਗੇ ਬਾਈ ਨੂੰ। ਠੀਕ ਆ। ਨਗ ਹੈਗੇ ਆ ਇਹ 10 ਨਗ ਆ ਗਏ।
10 ਨਾਗ ਆ।
10,000 ਰੁਪਏ ਗਏ ਤੁਸੀਂ, ਲੱਖ ਰੁਪਏ ਹੋ ਗਿਆ।
ਹਾਂ।
ਸਹੀ ਆ। ਕੋਈ ਬਿਮਾਰ ਤਾਂ ਨਹੀਂਗਾ?
ਨਹੀਂ ਨਹੀਂ, ਬਿਮਾਰ ਨਹੀਂ ਆ।
ਠੀਕ ਆ। ਉਦਾਂ ਜ਼ਰੂਰ ਹੋ ਜਾਂਦਾਗਾ ਸਿਆਲਾਂ 'ਚ।
ਕਟਾਏ ਵੇ ਆ, ਕੱਟ
ਨਹੀਂ, ਸਿਆਲ ਚ ਥੋੜਾ ਐ ਨਾ, ਹੁਣ ਗੱਡੀ 'ਚ
ਹਾਂ
ਇਕੱਠੇ ਹੋਏ ਗੱਡੀ ਦੇ ਉੱਤੇ ਪਾਇਆ ਨਹੀਂ ਨਾ
ਲੈ ਇਕੱਠੇ ਆਏ ਆ ਜੀ,
ਹਾਂ,
ਕੋ।
ਉਸ ਹਿਸਾਬ ਨਾਲ ਮਤਲਬ ਇਹ ਹਵਾ ਜੀ ਲੱਗੀ ਇਹਨੂੰ ਤੇ ਥੋੜ੍ਹੀ ਠੰਡ 'ਚ ਮੰਨੀ ਜਾਂਦੀ ਹੈ।
ਸਹੀ ਗੱਲ ਆ। ਜਿਵੇਂ ਆਪਾਂ ਠੰਡ 'ਚ ਜਾਂਦੇ ਕਿ ਮੜੀ
ਇੱਕ ਆਏ ਆ ਅਸੀਂ
ਬਾਕੀ ਬੱਕਰੀਆਂ ਆਪਣੇ ਕੋਲੇ 200 250 ਬੱਕਰੀ ਹੈਗੀ ਹੈ ਜੀ, ਗੱਲ ਨਹੀਂ ਅਸੀਂ ਚਰਾਉਂਦੇ ਆ ਤਾਂ ਮਤਲਬ ਘਰ ਦੇ
ਮੋਟਾ। ਅੱਛਾ ਜੀ, ਇਹ ਘਰ ਦੇ ਡੰਗਰ ਨੇ ਜਾਂ?
ਕਰਦੇ ਕਰਦੇ ਘਰ
ਅੱਛਾ, ਇਕੱਠੇ ਕਰਕੇ ਲਿਆਂਦੇ।
ਸਾਰੇ ਘਰ ਦੇ ਹੀ ਹੈ,
ਠੀਕ ਹੈ
ਘਰ ਦੇ ਹੈ, ਕਿਉਂਕਿ ਥੋੜ੍ਹੀ ਘਣੀ ਕਿਸੇ ਨੂੰ ਮਾਇਆ ਦੇਣੀ ਹੁੰਦੀ ਹੈ, ਲੈਣ ਦੇਣ ਹੁੰਦਾ ਹੈ, ਉਸ ਹਿਸਾਬ ਨਾਲ ਅਸੀਂ ਹਾਂ ਟਕਾ ਕਰਦੇ ਹਾਂ ਵੀ ਕਿਸੇ ਨੂੰ ਜਿੱਥੋਂ ਲੈਂਦੇ ਹਾਂ ਉੱਥੇ ਦੇ ਵੀ ਆਉਣੇ ਪੈਂਦੇ ਆ ਜੀ, ਉਸ ਹਿਸਾਬ ਨਾਲ।
ਟਕਾ ਕਰ ਦਿਓ। ਠੀਕ ਹੈ ਜੀ। ਕਿੰਨੀ ਬੱਕਰੀ ਕਿਹਾ? 250 ਹੈਗੀ ਆ ਹੁਣ ਵੀ ਮੌਜੂਦ?
250 ਬੱਕਰੀ
ਕਿੰਨੇ ਜਾਣੇ ਸਾਂਭਦੇ ਫਿਰ 250 ਬੱਕਰੀ ਨੂੰ?
ਇਹ ਦੋ ਤਿੰਨ ਜਣੇ ਆ ਜੀ, ਚਾਰ ਪੰਜ ਜਣੇ ਆ ਅਸੀਂ।
ਤਿੰਨ ਜਾਣੇ ਸਾਂਭ ਲੈਂਦੇ ਹੋ?
ਮਤਲਬ ਐ ਟਾਹਣੀਆਂ ਵੱਢ ਕੇ ਲਿਆਉਂਦੇ ਹਾਂ, ਗੱਡੀਆਂ ਗੁੱਡੀਆਂ ਆਪਣੇ ਕੋਲੇ ਹੈ,
ਬੱਚੇ ਆ ਨਾਲ, ਬੱਚੇ ਆ।
ਅੱਛਾ, ਹੂੰ ਹੂੰ ਸਿਆਲਾਂ 'ਚ ਫਿਰ ਬੱਕਰੀ ਕੀ ਕੀ ਖਾ ਲੈਂਦੀ ਹੈ?
ਟਾਹਣੀ ਵੱਢ ਕੇ ਪਿੱਪਲ ਪੁੱਪਲ ਵੱਢ ਕੇ ਲਿਆਉਂਦੇ ਹਾਂ, ਉਹ ਪਾ ਲੈਂਦੇ ਹਾਂ।
ਸਿਆਲਾਂ 'ਚ ਤਾਂ ਮੈਂ ਕਹਿੰਦਾ ਵੀ ਕੋਈ ਛੱਡਦੀ ਨਹੀਂ ਹੁੰਦੀ ਗੀ।
ਬੱਕਰੀ ਪਿੱਪਲ ਪੁੱਪਲ ਸਾਰੇ ਜੀ।
ਹਾਂ,
ਬਾਕੀ ਗੁਆਰਾ ਰੱਖਿਆ ਹੋਇਆ ਆਪਣੇ, ਗੁਆਰਾ ਗੁਰਾ ਅਸੀਂ ਗੁਆਰਾ ਚਰਾਉਂਦੇ ਹਾਂ ਉਹਨਾਂ ਨੂੰ।
ਹਾਂ, ਅੱਛਾ, ਠੀਕ ਹੈ, ਚੰਗਾ ਬਾਈ ਜੀ, ਹੈਂ, ਧੰਨਵਾਦ। ਲੈ ਬੱਕਰੀਆਂ ਹੈਗੀਆਂ, ਮੇਮਣੇ ਸੀ ਸਾਰੇ ਬਾਈ ਕੋਲੇ। ਕਿਹਦੇ ਨੇ ਗਏ?
ਮੁੱਲ ਦਾ ਜਾਇ ਲੱਗ ਗਿਆ।
ਕਿਹਦੇ ਨੇ ਗਏ? ਤੇਰੇ ਨੇ ਵੀਰੇ? ਕਿਹਦੇ ਨੇ?
ਓ ਬਾਈ, ਕਿੰਨੇ ਦੇ
ਪੂਰਾ ਪੈਸੇ ਮੁੱਲ ਲਾ ਤੇ।
ਇਹਦੇ
ਕਿੰਨੇ ਦੇ ਦੇਣੇ ਆ?
ਇਹ 25,000 ਦਾ ਕਹਿੰਦਾ ਯਾਰ, ਮੈਂ ਪੂਰਾ ਪਹਿਲੇ 20 ਲਾਦਾ, ਮੈਂ ਕਿਹਾ ਲੈਣ ਦੇ ਨਾਲ 20 ਹੈ। ਹੁਣ ਮੈਂ ਕਿਹਾ ਚੱਲ ਜਾਣਾ ਵਾ ਕਾਸ ਨੂੰ, ਆਪਾਂ ਯਾਰ ਖੱਚਰ ਮਾਰਾ ਕਰੀਏ। 22,000 ਰੁਪਏ ਦਾ ਮੈਂ ਕਿਹਾ।
ਅਰੇ ਫੜਾ ਕਿੱਥੇ?
ਹੁਣ ਮੁੱਲ ਵੀ ਦੇ, ਗੋਸ਼ਤ ਵੀ ਦੇਖ ਲੈ, ਕਹਿੰਦਾ ਨਹੀਂ ਉੱਪਰ ਨੇ
ਉਹ ਤੂੰ ਛੱਡ ਦੇ ਹੁਣ, 500 ਦਾ ਨੋਟ ਛੱਡੇਗਾ ਹੁਣ ਤੂੰ?
ਪੱਕੀ ਦੀ ਪੁੱਛ ਲੈ,
ਆ ਫੜ, ਛੱਡਤਾ, ਆ ਫੜੀ,
ਤੈਨੂੰ 500 ਦਾ
ਪੁੱਛਦਾ ਹੀ
ਫੜ ਲਾ, ਕਰਾਉਣ ਵਾਲੀ ਆ, ਫੜ ਲਾ, ਮੱਥੇ ਲਾ ਲਾ। 1000 ਰੁਪਇਆ ਹੋਰ ਪਾ ਲੈ ਯਾਰ, ਰੱਖ ਲਾ ਹੁਣ, ਮੱਥੇ ਲਾ ਲਾ, ਉਹ ਪਾ ਲਾ ਹੁਣ।
ਐਵੇਂ ਲੈ ਓਏ, ਕਾਲਾ ਧਾਗਾ ਕਿੱਥੇ ਵੇਚਾਂਗੇ?
25 ਦੇ ਕੋਈ ਫਰਕ ਨਹੀਂ ਹੈਗਾ, ਉਹ ਕੁਛ ਨਹੀਂ ਹੁੰਦਾ, ਤੂੰ ਹੁਣ ਨਾ ਦੇਖ ਕੁਛ,
ਉਰੇ ਆ, ਉਰੇ ਆ, ਇੱਧਰ ਆ,
ਐਵੇਂ ਇਹਦਾ ਸਿੱਧਾ ਹਜ਼ਾਰ ਹਜ਼ਾਰ ਇਹ ਪਾਤਾ।
ਰੱਖ ਲਾ, ਬਸ ਪਾ ਲਾ, ਲਾ ਲਾ ਮੱਥੇ ਕਿੱਥੇ।
ਉਰੇ ਆ। ਬਰਬਰੇ ਖਰੀਦ ਲਿਆਉਣਾ
ਹਾਂ
ਅਫਰੀਕਨ ਆਏ ਬਹੁਤ ਚਿੱਟੇ।
ਹੋ ਗਏ ਤੇਰੇ?
ਹਾਂ, ਹਾਲੇ ਹੈ ਭਾਈ, ਪਤਾ ਨਹੀਂ।
ਦੇਤੇ? ਅੱਛਾ,
ਅਰੇ ਪਤਾ ਨਹੀਂ, ਡਰੀ ਕਦੇ ਨਾ ਹੁਣ, ਹੋ ਗਏ ਦੇਈ ਦੇ ਹੁਣ ਨਾ ਭੱਜ।
ਬਸ ਹੋ ਗਏ ਤਾਂ ਹੋ ਗਏ, ਬਸ ਆਪਾਂ ਜਦ ਤੇ
ਹਾਂ
ਹੋ ਗਏ।
ਪਿੱਛੇ ਹਟਿਆ ਯਾਰ, ਦੱਸ।
ਬਾਈ, ਪਾ ਲਾ, ਲਾ ਲਾ ਮੱਥੇ, ਕੋਈ ਨਾ। ਹੁਣ ਯਾਰ ਤੂੰ ਵੇਚਣ ਹੀ ਲੱਗਾ ਫੇਰ ਨਾ ਹੁਣ ਦੇਖ ਯਾਰ 500 ਕਿਹਨੇ ਲੈ ਘਰੇ ਲਾ ਲਾ ਫੋਨ, ਘਰ ਵਾਲੀ ਨੂੰ ਲਾ ਲਾ ਫੋਨ ਯਾਰ।
ਮੈਂ ਆਪਾਂ ਜਦ ਕਹਿ ਤਾ ਤੈਨੂੰ ਤਾਂ ਜਦ ਤੂੰ ਕਹਿ ਤਾ
ਸਿੰਗੀ ਬਾਬਾ ਮੋਟੇ ਆ ਬਾਈ ਇਹਦੇ ਤਾਂ ਯਾਰ, ਬਰਬਰੇ ਦੇ ਓਏ।
ਲੈ ਲੈ ਘਰ ਵਾਲੀ ਨੂੰ ਫੋਨ। ਹਾਂ, ਸਿੰਘ ਮੋਟੇ ਆ, ਸਿੰਘ ਮੋਟੇ ਆ।
ਹੈ ਹੈ ਸਿੰਗੀ ਬਾਬਾ ਮੋਟੇ ਇਹਦੇ ਬਾਈ ਇਹ।
ਹਾਂ,
ਚੱਲ
ਚੱਲ ਬਈ, ਪੈਸੇ ਗਿਣਾ ਰਮਜ਼ਾਨ, ਗੂਗਲ ਪੇ ਕਰ ਦੂਗਾ, ਪੈਸੇ ਗੂਗਲ ਪੇ ਕਰ ਦਿੰਦਾ ਹੈ।
ਪੈਸੇ ਭਾਈ, ਹਾਂ, ਗੂਗਲ ਪੇ ਕਰ ਦੇਣਾ।
ਤੂੰ ਕੈਸ਼ ਕਢਾ ਕੇ ਲੈ ਕੇ ਐਡਾ ਵੱਡਾ
ਹੁਣ ਹੋ ਗਿਆ ਬਾਈ ਸੌਦਾ, ਨਿਬੜ ਗਿਆ।
ਹੋ ਗਿਆ ਤੈਨੂੰ
ਹੋ ਗਿਆ, ਹੋ ਗਿਆ।
ਇਹ ਬੋਲ ਨਹੀਂ ਰਿਹਾ ਬਾਈ,
ਦੇ ਦੇਣਾ।
ਕੀ ਗੱਲ ਹੋ ਗਈ, ਹੈਂਗ ਕਾਹਤੋਂ ਹੋ ਗਿਆ?
ਹੈਂਗ ਕਾ ਤੋਂ ਇੱਕਦਮ ਹੈਂਗ ਹੋ ਰਿਹਾ ਠੰਡ 'ਚ
ਮੈਂ ਕਿਹਾ ਦੇ ਦੇ ਤੈਨੂੰ ਘਰੇ ਦੇਣਾ ਮੈਂ, ਕੈਸੇ ਦੇ ਦੂੰ ਕਰੋ।
ਘਰੇ ਦੇ ਦੀ, ਮੈਂ ਗੂਗਲ ਪੇ ਨਹੀਂ ਕਰਾਉਣੇ।
ਲੱਗਦਾ। ਹੋ ਗਿਆ ਸੌਦਾ,
ਠੀਕ ਹੈ, ਦਈਏ ਬਾਈ ਪੈਸੇ।
ਦੇ ਦੇ ਯਾਰ। ਚੱਲ ਸੌਦਾ ਤਾਂ ਨਿੱਕਾ ਜੀ ਇਹ। ਇੱਧਰ ਹੋ, ਇੱਧਰ ਹੋ।
ਲਿਖਾਈ ਕਰਾ ਦੋ ਭਾਈ ਯਾਰ।
ਕਿੰਨੇ ਰੁਪਏ ਮੰਗੇ ਸੀ ਬਾਈ ਨੇ?
ਕਿੰਨੇ ਮੰਗਿਆ ਸੀਗਾ? 30,000।
ਬਾਈ ਮੰਗਿਆ ਸੀ
30,000।
30 ਤੋਂ 30 ਤੋਂ ਬਾਅਦ 25 ਤੇ ਆ ਗਿਆ,
30,000 ਰੁਪਏ।
25 ਤੇ ਆ ਗਿਆ।
25 ਤੇ ਆ ਕੇ ਹੁਣ ਸੌਦਾ ਹੋ ਗਿਆ। ਹੁਣ ਐ ਜੇ ਦੱਸੀਏ ਫਿਰ ਰਮਜ਼ਾਨ ਹੋਰ ਕਹੇ ਦੱਸੀ ਜਾਂਦਾ ਕਿੰਨੇ ਦਾ ਸੌਦਾ ਹੋਇਆ, ਵੇਚਣੇ ਰਮਜ਼ਾਨ ਨੇ।
ਅੱਛਾ, ਨਾ ਨਾ, ਕੋਈ ਗੱਲ ਨਹੀਂ, ਵਿਕਣਗੇ।
ਹਾਂਜੀ ਵਧੀਆ ਸੀ, 23 ਦਾ ਹੋ ਗਿਆ।
ਚਲੋ 23 ਦਾ ਹੋ ਗਿਆ। ਆ ਦੇਖੋ, ਇਹ ਕੱਦ ਹੀ ਬਹੁਤ ਵੱਡਾ ਯਾਰ ਬਰਬਰਿਆਂ ਦਾ ਬਾਈ।
ਇਹ ਐ ਨਾ, ਇਹ ਜਿਹੜੀ ਨਸਲ ਆ, ਇਹ ਬੋਰ ਤੋਂ ਤਿਆਰ ਹੋਈ ਹੋਈ ਆ, ਬੋਰ ਤੋਂ, ਬਰਬਰੀ ਨਹੀਂ, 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 ਬਰਬਰੀ ਤੋਂ
ਹਾਂ, ਆਓ ਪਿਓਰ ਬਰਬਰ ਤਾਂ ਨਹੀਂ ਕਹਿੰਦੇ? ਹਾਂ, ਕਿਉਂਕਿ ਕੰਨ ਵੀ ਇਹਦੇ ਹੋਣੇ ਨਾ।
cross, Boer cross, African Boer cross ਆ।
ਹਾਂ, ਇਹਦੇ ਸਿੰਗਾ ਜਿਹੜੇ ਪਿਓਰ ਆ ਗਏ, ਉਹਦੇ ਬਰਬਰੇ ਚ ਆ ਗਏ ਨਾ। ਇਹ ਇਹਦੇ ਬੋਰ ਚ ਆ ਗਏ।
ਇੱਕ ਥੋੜਾ ਹਲਕਾ ਵਾ, ਇੱਕ ਥੋੜਾ ਭਾਰੀ ਆ। ਆ ਜਿਹੜਾ ਭਾਰਾ ਵਾ ਥੋੜਾ,
ਹਾਂ,
ਇੱਕ ਭਾਰਾ ਜੀ।
ਆ ਭਾਰਾ ਵਾ।
ਕਿੰਨੇ ਵਜਨ ਦਾ ਹੋਊਗਾ ਇਹ?
ਇਹ ਹੋਊਗਾ ਘੱਟੋ ਘੱਟ ਮੀਟ ਹੋਊਗਾ 25 ਕਿਲੋ ਦਾ ਹੋਊਗਾ ਮੀਟ ਆਰਾਮ ਨਾਲ। ਇਹ ਚ।
ਅੱਛਾ, ਇਹ ਚ ਘੱਟ ਹੋਊਗਾ।
ਇਹ ਚ ਘੱਟ ਹੋਊਗਾ, ਇਹ ਚ 17 18 18 ਕਿਲੋ।
ਲੈ ਵੀ ਇਹ ਨੇਗੇ ਅਫਰੀਕਨ ਕ੍ਰੋਸ ਬਰਬਰੇ।
500 ਸਾਈ ਵਾਲਾ ਦੇ ਦੇ ਭਾਈ, ਲਿਖਾਈ ਕਰਾ ਦੇ।
ਅਫਰੀਕਨ ਕ੍ਰੋਸ ਕਹਿ ਦਈਏ ਆਪਾਂ, ਬਰਬਰੇ ਵੀ ਨਹੀਂ ਕਹਿੰਦੇ।
ਇਹ ਨਾ ਪਤਾ ਕੀ ਸੀ ਚੱਕਰ, ਇਹ ਬਾਈ ਨੇ ਮੇਰੇ ਨਾਲ ਰੈਸਲਾ ਕੀਤੀ ਸੀ,
ਹਾਂ ਹਾਂ,
ਮੈਨੂੰ 1000 ਰੁਪਏ ਛੁੱਟ ਕਰ ਦੇ, ਫਿਰ ਮੈਂ ਹੀ ਕਰ ਦਿੰਦਾ
ਮੈਂ ਇਹਨੂੰ ਪਾਉਣ ਲੱਗਾ ਬੀਟਲ
ਠੀਕ ਹੈ।
ਲਿਖਾਈ।
ਇਹ ਬੰਦਿਆਂ ਨੂੰ।
ਹੂੰ
ਆ ਗਿਆ ਹਲੋ ਬੰਦੇ ਨੇ ਤੈਨੂੰ 1000 ਪਾ ਤੇ।
ਇਹ ਲੈ ਕੇ ਆਇਆ ਸੀ ਅੱਜ ਤੋਂ 4-5 ਸਾਲ ਪਹਿਲਾਂ, 4-5 ਸਾਲ ਪਹਿਲਾਂ ਦੋ ਲੈ ਕੇ ਆਈ ਬੱਕਰੀਆਂ, ਦੋ ਤੋਂ ਇਹਨਾਂ ਕੋਲ 18 ਹੋ ਗਏ, 18 ਹੋ ਗਏ ਦੋ ਤੋਂ।
ਹੂੰ ਹੂੰ ਠੀਕ ਹੈ, ਦੋ ਤੋਂ।
ਔਰ ਕੀ ਕਹਿੰਦੇ ਹੁੰਦੇ ਆ, 18 ਹੋ ਗਏ। ਉਸ ਤੋਂ ਬਾਅਦ 4-5 ਬੱਚੇ ਇਹਨਾਂ ਨੇ ਵੇਚ ਵੀ ਦਿੱਤੇ।
ਹੂੰ, ਠੀਕ ਹੈ।
ਆ ਹੁਣ ਦੋ ਬੱਕਰੇ ਇੱਥੇ ਮੰਡੀ ਦੇ ਮੇਰੇ ਕਹੇ ਤੇ ਲੈ ਕੇ ਆਇਆ ਸੀ, ਚਲੋ ਇਹਨਾਂ ਦੇ ਵਿਕ ਗਏ ਵਧੀਆ, ਚਲੋ ਲੈਣ ਵਾਲੇ ਨੂੰ ਸਮੰਡਣੇ ਹੁਣ।
ਹਾਂ, ਸਹੀ ਆ। ਹੂੰ, ਸਹੀ ਗੱਲ।
ਬਹੁਤ ਵਧੀਆ ਵਿਕ ਗਏ ਯਾਨੀ ਕਿ।
ਬਹੁਤ ਵਧੀਆ ਵਿਕ ਗਏ। ਲੈ ਵੀ
ਮੁੱਲਾਂਪੁਰ ਮੰਡੀ ਦੇ ਵਿੱਚ ਐ ਨਹੀਂ ਗੱਲ ਹੈਗੀ, ਮਾਲ ਦਾ ਮੁੱਲ ਪੈਂਦਾ ਵਾ। ਮੁੱਲਾਂਪੁਰ ਮੰਡੀ ਦੇ ਵਿੱਚ ਹਰ ਇੱਕ ਚੀਜ਼ ਦਾ, ਮੰਡੀ ਦੇ ਵਿੱਚ ਸਾਰੀਆਂ ਮੰਡੀਆਂ ਦੇ ਵਿੱਚ ਹੀ ਮਾਲ ਦਾ ਮੁੱਲ ਪੈਂਦਾ, ਟਣਕਾ ਕੇ ਚੀਜ਼ ਵੇਚੋ।
ਠੀਕ ਹੈ।
ਇਹ ਚ ਐਂ ਹੁੰਦਾ ਵੀ ਮੰਡੀ ਦੇ ਵਿੱਚ 100 ਵਪਾਰੀ ਹੁੰਦਾ, ਦੇਖੋ ਤਾਂ ਸਹੀ ਚੀਜ਼ ਆਪਣੀ ਕਿੰਨੇ ਦੀ ਆ। ਕਈ ਅਗਲਾ ਡਰ ਜਾਂਦਾ, ਅਗਲਾ ਕਹਿੰਦਾ ਵਿਕੂ ਕਿ ਨਹੀਂ ਵਿਕੂ। ਮੰਡੀ ਦੇ ਵਿੱਚ ਲੈ ਕੇ ਉਤਰੋ ਸਹੀ ਮਾਲ।
ਸਹੀ ਆ। ਲੈ ਵੀ ਚੈੱਕ ਕਰ ਲਓ ਇਹਨਾਂ ਦੀ ਕੁਆਲਿਟੀ, ਦੇਖੋ ਭੱਜ ਕੇ ਕਿਵੇਂ ਲੈ ਕੇ ਜਾਣਗੇ, ਪਹਿਲਵਾਨਾਂ ਨੂੰ ਵੀ ਖਿੱਚ ਕੇ ਲੈ ਕੇ ਜਾਣਗੇ। ਇਹਨੂੰ ਫੜਾਈ ਬਈ, ਇਹਨੂੰ ਫੜਾਈ ਰੱਸੀਆਂ ਦੋਵਾਂ ਦੀਆਂ, ਦੇਖ ਦਿਆਂਗੇ ਇਹਨੂੰ।
ਹਾਂ ਹਾਂ,
ਆਹ ਦੇਖ ਠੇਕੇਦਾਰ ਸਾਹਿਬ,
ਆ ਸੌਦਾ ਪਰਚੀ ਕਰਾ ਲਈ ਅਮਰੀਕਾ ਦੇ ਨਾਲ ਜਾ ਕੇ।
ਲੱਕ ਨਾ ਬੰਨ ਲੈ, ਲੱਕ ਨਾ, ਹਾਂ ਲੱਕ ਨਾ ਬੰਨ ਲਾ ਓਏ।
ਇਹ ਠੇਕੇਦਾਰ ਸਾਹਿਬ ਨੇ। ਇਹ ਦੇਖੋ ਇਹਨੂੰ ਲੈ ਕੇ ਜਾਣਗੇ, ਦੇਖਦੇ ਆਂਗੇ। ਇਹ
ਚਲੋ ਅਮਰੀਕਾ ਆ ਜਾ ਕੇ ਪਰਚੀ ਕਰਾ ਲਈ।
ਇਹ ਦੇਖੋ ਦੇਖੋ ਦੇਖੋ, ਕਰਾ ਦੇ ਪਰਚੀ ਇਹਨੂੰ ਲੈ ਕੇ ਘੜੀਸ ਘੜੀਸ ਕੇ ਲਿਆਉਂਦੇ ਨੇ।
ਜਾ ਵੀਰੇ ਪਰਚੀ ਕਰਾ ਲਈਏ। ਆ ਦਊਗਾ ਇਹਨਾਂ ਨੇ।
ਪਰ ਚੱਲ ਵੀ ਇਹਨਾਂ ਨੂੰ ਪਤਾ ਵੀ ਉਹਦਾ ਕਾਊਂਟਰ ਕਿੱਥੇ ਹੈਗਾ। ਆਹ ਦੇਖੋ ਤੁਹਾਨੂੰ ਅੱਜ ਆਪਾਂ ਅਫਰੀਕਨ ਕ੍ਰੋਸ ਬਰਬਰੇ ਦਿਖਾਏ ਨੇਗੇ, ਬਾਕੀ ਹਰ ਤਰ੍ਹਾਂ ਦਾ ਜਿਵੇਂ ਆਹ ਬਰਬਰੀਆਂ ਵੀ ਖੜੀਆਂ ਨੇਗੀਆਂ ਇੱਥੇ, ਤੁਹਾਨੂੰ ਦਿਖਾ ਦੇਣਾ ਮੈਂ। ਆਦੇ ਇਹ ਲੁਧਿਆਣੇ ਤੋਂ ਆਏ ਨੇ ਬਾਈ। ਇੱਧਰ ਆਈ ਬਾਈ, ਇੱਧਰ ਆਈ, ਇੱਧਰ ਦੀ ਆ ਜਾ, ਆ ਜਾ। ਇਹ ਮੋਟੂ ਬਾਈ ਹੈ ਲੁਧਿਆਣੇ ਤੋਂ। ਕੀ ਹਾਲ ਆ ਬਾਈ?
ਸਤਿ ਸ੍ਰੀ ਅਕਾਲ ਜੀ, ਵਧੀਆ ਜੀ।
ਸਤਿ ਸ੍ਰੀ ਅਕਾਲ ਜੀ, ਠੀਕ ਠਾਕ? ਕਿਆ ਨਾਮ ਆ ਤੁਹਾਡਾ?
ਮਹਿਬੂਬ ਆਲਮ ਜੀ।
ਮਹਿਬੂਬ ਆਲਮ, ਕਿਆ ਬਾਤ ਆ।
ਹਾਂਜੀ
ਆ ਬਰਬਰੀਆਂ ਤੁਸੀਂ ਲਿਆਏ ਹੋਗੇ ਸ਼ਹਿਰ ਚੋਂ?
ਹਾਂਜੀ ਹਾਂਜੀ, ਮੇਰਾ ਹੀ ਹੈ।
ਠੀਕ ਹੈ, ਇਹ ਮਿਕਸ ਬਰਬਰੀਆਂ ਨਹੀਂ ਆ। ਠੀਕ ਹੈ, ਕਿੰਨੇ ਨਗ ਵੇਚੇ ਅੱਜ?
ਆਹੋ, ਅੱਜ ਹਾਲੀ 3 ਨਗ ਵੇਚੇ ਹੈ ਜੀ।
ਹਲੀ 3 ਨਗ ਵੇਚੇ ਹੈਗੇ।
ਹਾਂਜੀ, 14।
ਕਿੰਨੇ ਨਗ ਲਿਆਏ ਸੀ? 14।
ਹਾਂਜੀ हाँ, ये भी है, नाले वो अमृतसरिया भी है।
ਇਸ ਤਰ੍ਹਾਂ ਦੀ ਸੀ ਸਾਰੇ? ਇਹ ਵੀ ਹੈ, ਉਹ ਵੀ ਹੈ, ਬੱਚੇ ਹੀ ਵਾਹਵਾ ਛੋਟੇ ਲੈ ਗਏ ਨਾ।
हाँ, इधर नया बच्चे भी है छोटे छोटे बरबरी के। हाँ जी हाँ जी,
ਕੀ ਕੀ ਮੁੱਲ ਦੀਆਂ ਬੱਕਰੀਆਂ ਨੇਗੀਆਂ?
ये सब 10-10 हज़ार 12-12 हज़ार की है।
ਬੱਚੇ ਕੇ ਨਾਲ ਕਿ ਕੱਲੀਆਂ ਦਾ?
बच्चे बच्चे की नाल।
ਬੱਚੇ ਦੇ ਨਾਲ।
हाँ जी हाँ जी,
ਠੀਕ ਹੈ। ਇੱਕ ਬੱਕਰੀ ਮਾਰ ਕਿੰਨੇ ਬੱਚੇ ਦਿੰਦੇ ਹੋ?
एक बकरी के नाल एक बच्चे था दे दिया, एक बकरी के नाल दो बच्चे हैं, 12,000 रुपया रेट है।
ਠੀਕ ਆ। ਉਹਨੂੰ ਜ਼ਿਆਦਾ ਠੰਡ ਲੱਗਦੀ ਵਿਚਾਰੀ ਨੂੰ, ਇੰਨਾ ਕੱਪੜੇ ਪਾ ਰੱਖੇ ਨੇਗੇ।
आहो आहो, ठंड का मौसम है पाजी, बहुत ठंड है,
ਉਹ ਤਾਜੀ ਸੂਈ ਹੋਈ ਆ।
ਠੀਕ ਆ। ਨਹੀਂ ਆਹ ਛੋਟੇ ਨੇ, ਅੱਛਾ ਸੂਈ ਹੋਈ ਆ ਫੇਰ ਠੀਕ
सोई हुई है। हाँ, ये बकरे हैं, वो बकरी है। बकरी को थोड़ा ज़्यादा ठंड लगता है, बकरा थोड़ा गर्म होता है, उसको घट।
ਠੀਕ ਆ, ਬਾਕੀ ਸੂਈ ਹੋਈ ਆ।
हाँ जी हाँ जी, ओके जी, ਸਤਿ ਸ਼੍ਰੀ ਅਕਾਲ ਜੀ।
ਸਹੀ ਆ। ਠੀਕ ਆ ਬਾਈ ਮਹਿਬੂਬ ਆਲਮ, ਸਤਿ ਸ੍ਰੀ ਅਕਾਲ ਬਾਈ। ਆਇਓ ਤੁਹਾਨੂੰ ਮੋਟਾ ਮੋਟਾ ਜਿਹਾ ਗੇੜਾ ਮਰਵਾ ਕੇ ਦਿਖਾਉਣਾ ਮੈਂ। ਸਰਦੀ ਜ਼ਿਆਦਾ ਹੋਣ ਦੇ ਕਾਰਨ ਆਹ ਦੇਖੋ ਧੁੰਦ, ਧੁੰਦ ਦਿਖਾਈ ਬਾਈ, ਦੇਖੋ ਸ਼ਾਇਦ ਕੈਮਰੇ 'ਚ ਘੱਟ ਦਿੰਦੀ ਹੋਵੇ ਧੁੰਦ ਦਾ, ਮਤਲਬ ਕਿ ਹਲੇ 4 ਵਜੇ ਨੇ, 4 ਵਜੇ ਧੁੰਦ ਪੂਰੀ ਫੁੱਲ ਪੈ ਰਹੀ ਹੈਗੀ। ਆਹ ਦੇਖੋ ਆਹ ਬੱਕਰੀਆਂ ਤੇ ਇੱਧਰ ਬੱਕਰੇ, ਇੱਧਰ ਆਹ ਪੱਠ ਖੜਾਈ ਬਾਈ, ਖੜਾਈ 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 ਖੜਾਈ। ਲੈ ਪੱਠ ਦਿਖਾ ਦਿੰਦਾ ਤੁਹਾਨੂੰ, ਪੱਠ ਲੈ ਕੇ ਜਾ ਰਹੇ ਨੇਗੇ। ਪੱਠ ਬਹੁਤ ਸੋਹਣੀ ਹੈਗੀ, ਵਧੀਆ ਕੁਆਲਿਟੀ ਦੀ ਹੈਗੀ। ਕੀ ਹਾਲ ਆ ਬਾਈ?
ਵਧੀਆ ਜੀ, ਵਧੀਆ ਜੀ।
ਠੀਕ ਹੈ। ਕੀ ਮੁੱਲ ਦੀ ਪੱਠ ਹੈ?
ਇਹਦਾ ਮੁੱਲ 14,000 ਮੰਗਿਆ ਤਾ ਜੀ।
14,000 ਮੰਗਿਆ ਤਾ, ਤੇ ਕਿੰਨੇ ਪੈਸੇ ਦੇਣੇ ਦੀ
ਹਾਂਜੀ।
ਇਹ 12 ਦੀ ਦੇ ਦਿੰਦੇ ਜੀ।
12 ਦੀ ਦੇ ਦਿੰਦੇ?
ਹਾਂਜੀ ਹਾਂਜੀ।
ਠੀਕ ਹੈ। ਲੱਗਿਆ ਕੀ ਸੀ ਅੱਜ ਵੈਸੇ?
ਅੱਜ ਇਹਦਾ ਲੱਗਿਆ ਕੁਛ ਨਹੀਂ ਜੀ।
ਲੱਗਿਆ ਕੁਛ ਨਹੀਂਗਾ?
ਨਹੀਂ, ਇਹਦਾ ਕੁਛ ਨਹੀਂ ਲੱਗਿਆ ਜੀ।
ਖੀਰੀ ਆ?
ਨਾਲ ਦੀ ਬਿੱਗੀ ਖੀਰੀ ਹੈ ਜੀ।
ਕਿੰਨੇ ਮਹੀਨੇ ਦੀ ਹੋਊਗੀ ਲਗਭਗ?
ਇਹ 7-8 ਮਹੀਨੇ ਦੀ ਹੈ।
7-8 ਮਹੀਨਿਆਂ ਦੀ।
ਹਾਂਜੀ ਹਾਂਜੀ।
ਕਿੰਨੀਆਂ ਨੇ ਪੱਠਾਂ ਵੇਚਤੀਆਂ, ਕਿੰਨੇ ਨਗ ਵੇਚਤੇ?
ਪੱਠਾਂ ਅੱਜ ਦੋ ਨਗ ਵੇਚੇ।
ਦੋ ਨਗ ਵੇਚਤੇ?
ਹਾਂ, ਇੱਕ ਬੱਕਰੀ ਵੇਚੀ, ਇੱਕ ਪੱਠ ਵੇਚੀ।
ਆ ਜਿਹੜੀਆਂ ਭੇਡਾਂ ਨੇ ਵਿੱਚ?
ਭੇਡਾਂ ਮੋੜ ਕੇ ਲਿਜਾ ਰਹੇ ਹਾਂ ਜੀ, ਅੱਜ ਲੱਗੀਆਂ ਨਹੀਂ ਭੇਡਾਂ।
ਭੇਡਾਂ ਅੱਜ ਲੱਗੀਆਂ ਨਹੀਂ?
ਹਾਂ ਜੀ।
ਠੀਕ ਹੈ। ਬਾਕੀ ਠੰਡ ਵਾਹਵਾ ਹੋ ਗਈ ਹੈ ਨਾ?
ਠੰਡ ਬਹੁਤ ਹੀ ਹੈ ਜੀ ਅੱਜ, ਤਾਂ ਕਰਕੇ।
ਭੇਡਾਂ ਨੂੰ ਠੰਡ ਲੱਗਦੀ ਹੈਗੀ?
ਨਹੀਂ, ਭੇਡਾਂ ਨੂੰ ਨਹੀਂ ਲੱਗਦੀ।
ਅੱਛਾ, ਉਹ ਕਿਉਂ?
ਇਹਨਾਂ ਦੇ ਉੱਨ ਬਹੁਤ ਹੈ ਜੀ।
ਅੱਛਾ।
ਹਾਂ, ਇਹਨਾਂ ਪਾਣੀ ਪੀਣੀ ਹੈ ਜੀ ਰੱਜਵਾਂ ਇਹਦਾ ਹੁਣ।
ਅੱਛਾ।
ਠੰਡਾ ਪਾਣੀ ਪੀਣੀ ਹੈ।
ਅਸੀਂ ਵੀ ਬਾਹਰ ਰਹੀਏ, ਮਾਲਕ ਵੀ ਬਾਹਰ ਰੱਖੀਏ।
ਅੱਛਾ, ਸਰਦੀ ਨਹੀਂ ਇਹਨਾਂ ਨੂੰ ਜਮਾਂ ਵੀ
ਨਾ, ਇਹਨੇ ਵੀ ਕੋਟ ਖੋਲ ਦੇਣਾ ਗਾਂ ਜਾ ਕੇ ਰਾਹ 'ਚ।
ਅੱਛਾ, ਠੀਕ ਹੈ।
ਲੱਗਣਾ ਵਾਲਾ ਭੋਰਾ।
ਕੀ ਮੁੱਲ ਦੀਆਂ ਭੇਡਾਂ ਨੇ?
ਮੁੱਲ ਇਹਨਾਂ ਦਾ ਹੀ 11-11,000 ਰੁਪਏ ਮੰਗਿਆ, 10-10 ਹਜ਼ਾਰ ਨੂੰ ਦੇ ਦੇਣੀ ਜੀ।
ਇਹ ਲੈ ਲਈਆਂ ਨੇ ਕਿ ਭੇਡਾਂ ਨੇ?
ਲੈ ਲਈਆਂ ਜੀ ਇਹ। ਖੀਰੀਆਂ ਲੈ ਲਈਆਂ ਜੀ।
ਕਿਹੜੀਆਂ ਨੇ ਇਹ?
ਇਹ ਦੇਸੀਆਂ ਜੀ।
ਦੇਸੀ?
ਹਾਂਜੀ ਹਾਂਜੀ।
ਓਕੇ।
ਇਹ ਗੰਗਾਪਰੀ ਜੀਆਂ ਮਿਕਸ ਜੀਆਂ ਹੋਈਆਂ ਦੋਪਣਾ ਜੀ।
ਲਬੜ ਜਬੜ ਜਾ ਹੋ ਗਿਆ।
ਹਾਂਜੀ ਹਾਂਜੀ।
ਠੀਕ ਹੈ।
ਜੇ ਕਿਹੜੋ ਕਹੀ ਭੁੱਲ ਭੁਲੇਖੇ।
ਹਾਂ।
ਸੁਣਿਆ ਗਾਉਣੇ ਦਾ।
ਅੱਛਾ, ਉਹ ਚੀਜ਼ ਹੈ।
ਉਹ ਕੰਮ ਹੋਇਆ।
ਲੈ, ਭੁੱਲ ਭੁਲੇਖੇ ਵਾਲਾ ਕੰਮ ਆ ਬਰੀਡ ਦਾ ਵੀ। 11,000 ਮੰਗਿਆ?
10 ਨੂੰ ਦੇ ਦਿੰਦੇ, 9.5 ਨੂੰ ਵੀ ਦੇ ਦਿੰਦੇ ਜੀ।
9.5 ਵੀ ਦੇ ਦਿੰਦੇ?
ਹਾਂਜੀ ਹਾਂਜੀ।
ਠੀਕ ਹੈ। ਵਜਨ ਕਿੰਨਾ ਕਿੰਨਾ ਕਹੂਗਾ?
ਵਜਨ ਇਹ 35-35 ਕਿਲੋ ਜਿਉਂਦੀਆਂ ਹੋਣਗੀਆਂ ਜੀ।
ਮਹੀਨੇ ਕਿੰਨੇ ਕਿੰਨੇ ਦੀਆਂ ਹੋਣਗੀਆਂ?
ਇਹ 7-7 ਮਹੀਨੇ ਦੇ ਲਗਭਗ ਹੋਣਗੀਆਂ ਜੀ, 6-7 ਮਹੀਨੇ ਦੀ।
ਗੱਭਣ ਹੋਣ ਦੇ ਤਿਆਰ ਨੇ ਫਿਰ ਤਾਂ?
ਗੱਭਣ ਹੋਣ ਦੇ ਤਿਆਰ ਆ ਜੀ ਇਹ।
ਸਹੀ ਹੈ ਨਾ?
ਹਾਂਜੀ ਹਾਂਜੀ।
ਕਿਆ ਪਤਾ ਵਿੱਚ ਕੋਈ ਸੁਣਦੀ ਹੋਵੇ, ਕਿਤੇ ਰਾਖੀ ਬੈਠਾ ਇਹਦੀ।
ਸਹੀ ਗੱਲ ਆ। ਆ ਜਾਓ ਬਾਈ, ਚੰਗਾ ਬਾਈ, ਧੰਨਵਾਦ। ਲੈ ਇੱਧਰ ਬੱਕਰੇ ਦਿਖਾਉਂਦੇ ਨੇ ਤੁਹਾਨੂੰ, ਇਹ ਗੱਡੀ ਵਾਲੇ ਮੁੰਡਿਆਂ ਨੇ ਖਰੀਦੇ ਨੇ। ਮੰਡੀ ਪੂਰੀ ਭਰੀ ਪਈ ਆ, ਜਿੰਨੇ ਵੀ ਬਾਈ ਨੇ ਕੋਈ ਧੂਈ ਲਾ ਕੇ ਸੇਕੀ ਜਾਂਦੇ ਆ, ਕੋਈ ਕਿਵੇਂ ਆ ਨਾ। ਆ ਦੇਖੋ, ਆਹ ਬੱਕਰੇ ਆ ਜਿਹੜੇ ਇਹ ਗੱਡੀਆਂ ਵਾਲੇ ਮੁੰਡਿਆਂ ਨੇ ਖਰੀਦੇ ਨੇ, ਆਹ ਚੱਲੇ ਨੇ ਬਾਈ। ਤੇ ਇਹ ਲਗਭਗ ਹਰੇਕ ਮੰਡੀ ਤੋਂ ਕੁਛ ਨਾ ਕੁਛ ਖਰੀਦ ਕੇ ਲੈ ਕੇ ਜਾਂਦੇ ਨੇਗੇ। ਜੇ ਤੁਸੀਂ ਵੀ ਆਉਣਾ ਮੰਡੀ ਦੇ ਵਿੱਚ ਤਾਂ ਲੁਧਿਆਣੇ ਆ ਸਕਦੇ ਹੋ। ਸਕਰੀਨ ਤੇ ਮੈਂ ਨੰਬਰ ਦੇ ਰਿਹਾਗਾ, ਇਹਨਾਂ ਤੇ ਸੰਪਰਕ ਕਰਕੇ ਤੁਸੀਂ ਲੋਕੇਸ਼ਨ ਲਾ ਲੈਣੀ ਆ, ਨੰਬਰਾਂ ਤੇ ਸੰਪਰਕ ਬਣਾ ਲੈਣਾ। ਮੁੱਲਾਪੁਰ ਦਾਖਾ ਬੱਕਰੀਆਂ ਦੀ ਮੰਡੀ, ਜ਼ਿਲ੍ਹਾ ਲੁਧਿਆਣਾ, ਜ਼ਰੂਰ ਪਹੁੰਚਿਆ ਕਰੋ। ਹਰੇਕ ਸ਼ਨੀਵਾਰ ਨੂੰ ਮੰਡੀ ਲੱਗਦੀ ਹੈ, ਮੀਂਹ ਆਵੇ, ਹਨੇਰੀ ਆਵੇ, ਕੋਈ ਵੀ ਫਰਕ ਨਹੀਂ। ਧੰਨਵਾਦ।